ਇਹ ਰਸਤਾ ਜਿਹੜਾ ਪਾਣੀ ਨਾਲ, ਇੱਥੇ ਪਾਣੀ ਕਾਫੀ ਅੱਠ ਅੱਠ, ਸੱਤ ਸੱਤ, ਅੱਠ ਅੱਠ ਫੁੱਟ ਪਾਣੀ ਚੱਲਿਆ। ਇਹ ਰਸਤਾ ਬਹੁਤ ਟੁੱਟਿਆ ਹੋਇਆ, ਉੱਚਾ ਨੀਵਾਂ ਬਹੁਤ ਹੈ। ਇੱਥੇ ਟਰਾਲੀਆਂ ਨੇ, ਟਰਾਲੀ ਆਉਂਦੀ ਸੀ, ਸਾਡੇ ਤੇ ਗੱਡੀ ਵੀ ਨਹੀਂ ਸੀ ਪਹਿਲੇ ਦਿਨ ਆ ਰਹੀ। ਪਰ ਇਹ ਰਸਤੇ ਵਿੱਚ ਬਹੁਤ ਉੱਚਾ ਨੀਵਾਂ, ਬੜਾ ਮੁਸ਼ਕਲ ਆਉਣਾ ਜਾਣਾ ਬੜਾ ਮੁਸ਼ਕਲ ਸੀ। ਇਸ ਕਰਕੇ ਇਹਨੂੰ ਪੱਧਰਾ ਕਰ ਰਹੇ ਹਾਂ ਤਾਂ ਕਿ ਆਉਣ ਜਾਣ 'ਚ ਕੋਈ ਦਿੱਕਤ ਨਾ ਰਹੇ। ਤੇ ਇੱਥੇ ਬਹੁਤ ਸਾਰੇ ਵਿਚਾਰੇ ਇਲਾਕੇ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਜਿਹੜੀਆਂ ਬੈਕਾਂ ਬਣੀਆਂ ਹੋਈਆਂ ਏ ਤੇ ਛੋਟੀਆਂ, ਜੇ ਕੋਈ ਕਿਸੇ ਕੋਲ ਗੱਡੀ ਤੇ ਆਉਣਾ ਜਾਣਾ ਹੁੰਦਾ, ਮੋਟਰਸਾਈਕਲ ਤੇ ਆਉਣਾ ਜਾਂਦਾ, ਬਹੁਤ ਰਿਸਕੀ ਹੈ। ਤੇ ਇਹਨਾਂ ਨੂੰ ਰਸਤਿਆਂ ਨੂੰ ਥੋੜਾ ਪਲੇਨ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਆਉਣਾ ਜਾਣਾ ਕੁਝ ਪਰਸੈਂਟ ਆਸਾਨ ਹੋ ਸਕੇ। ਤੇ ਬਾਕੀ ਨਾਲ ਦੀ ਨਾਲ ਘਰਾਂ ਦਾ ਕੰਮ ਚੱਲ ਰਿਹਾ ਇੱਥੇ, ਜਿਨ੍ਹਾਂ ਦੀਆਂ ਛੱਤਾਂ ਗਿਰੀਆਂ ਹੋਈਆਂ ਵਿਚਾਰਿਆਂ ਦੇ ਕੋਈ ਨਹੀਂ ਹੱਲ ਵੀ ਆ ਜ਼ਮੀਨ ਜਿਹੜੀ ਹੈਗੀ ਹੈ, ਜਿਨ੍ਹਾਂ ਦੇ ਥੋੜ੍ਹੀ ਥੋੜ੍ਹੀ ਜ਼ਮੀਨ ਹੈਗੀ ਹੈ, ਪੱਧਰਾ ਕਰਨ ਦੇ ਸਾਧਨ ਨਹੀਂ ਹੈਗੇ, ਟਰੈਕਟਰ ਨਹੀਂ ਹੈ ਜਾਂ ਬਹੁਤ ਛੋਟਾ ਹੈ, ਤੇ ਉਹ ਉਹਨਾਂ ਹਾਲਾਤਾਂ 'ਚ ਵੀ ਇਹਦੇ ਨਾਲ ਇੱਕ ਤਾਂ ਜ- ਜਗ੍ਹਾ ਉਹਨਾਂ ਦੀ ਚਲਦੀ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਲੱਗੇ ਹੋਏ ਹੈ। ਤੇ ਆ ਇੱਕ ਰਸਤਾ ਜਿਹੜਾ ਹੈਗਾ ਜਿੱਥੇ ਜ਼ਿਆਦਾ ਖਰਾਬ ਹੈ ਰਸਤਾ, ਉਹ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਿ ਜ਼ਿੰਦਗੀ ਜਿਹੜੀ ਹੈ ਮਾੜੀ ਜੀ ਉਹ ਈਜ਼ੀ ਹੋ ਸਕੇ ਬਸ।